ਲੋ ਵੀ ਦੋਸਤੋ, ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਦਾ ਅਸਲ ਸੱਚ ਸਾਹਮਣੇ ਆ ਗਿਆ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੇ ਨਾਲ ਕਮੈਂਟ ਜ਼ਰੂਰ ਕਰ ਦਿਓ। ਦੱਸਦੇ ਨੇ ਕਿ ਦਰਬਾਰ ਸਾਹਿਬ ਦੇ ਵਿੱਚ ਬੀਤੇ ਦਿਨ ਇੱਕ ਕੁੜੀ, ਜਿਸ ਦਾ ਨਾਮ ਅਰਚਨਾ ਮਕਵਾਨਾ ਸੀ, ਜੋ ਕਿ ਯੋਗਾ ਟ੍ਰੇਨਰ ਹੈ, ਗੁਜਰਾਤ ਦੀ ਰਹਿਣ ਵਾਲੀ ਹੈ, ਦਰਬਾਰ ਸਾਹਿਬ ਦੇ ਵਿੱਚ ਆਈ ਸੀ, ਜਿਸ ਨੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਦੋ ਯੋਗਾ ਕਰਦੇ ਦੀਆਂ ਫੋਟੋਆਂ ਵਾਇਰਲ ਕੀਤੀਆਂ, ਇੱਕ ਵੀਡੀਓ ਬਣਾਈ ਹੈ। ਉਸ ਤੋਂ ਬਾਅਦ ਉਸਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾਈਆਂ, ਜਿਸ ਤੋਂ ਬਾਅਦ ਜਾ ਕੇ ਮਾਮਲਾ ਲਗਾਤਾਰ ਭਖ ਗਿਆ। ਐਸਜੀਪੀਸੀ ਵੱਲੋਂ ਸਖਤ ਐਕਸ਼ਨ ਲਿਆ ਗਿਆ ਅਰਚਨਾ ਮਕਵਾਨਾ ਦੇ ਖਿਲਾਫ, ਉਸਦੇ ਉੱਤੇ ਮਾਮਲਾ ਦਰਜ ਕਰਵਾਇਆ ਗਿਆ, ਧਾਰਾ ਦੋ ਸੌ ਪਚਾਨਵੇਂ ਏ ਵੀ ਲਗਵਾਈ ਗਈ ਹੈ। ਤੇ ਨਾਲ ਦੀ ਨਾਲ ਉਸ ਤੋਂ ਪਹਿਲਾਂ ਹੀ ਅਰਚਨਾ ਮਕਵਾਨਾ ਨੇ ਭਾਵੇਂ ਇਸ ਮਾਮਲੇ ਵਿੱਚ ਮਾਫੀ ਮੰਗ ਲਈ ਸੀ, ਪਰ ਐਸਜੀਪੀਸੀ ਮੈਂਬਰਾਂ ਵੱਲੋਂ, ਸਿੱਖ ਸੰਗਤਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਪਹਿਲਾਂ ਗਲਤੀ ਕਰੋ, ਉਸ ਤੋਂ ਬਾਅਦ ਆਰਾਮ ਨਾਲ ਮਾਫੀ ਮੰਗ ਲਓ, ਇਹ ਨਹੀਂ ਚੱਲੇਗਾ। ਹਮੇਸ਼ਾ ਸਿੱਖ ਧਰਮ ਦੇ ਟੈਂਪਲਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਤਾਂ ਇਸ ਨੂੰ ਲੈ ਕੇ ਹੁਣ ਦੋ ਸੌ ਪਚਾਨਵੇਂ ਏ ਧਾਰਾ ਅਰਚਨਾ ਮਕਵਾਨਾ ਦੇ ਉੱਤੇ ਲੱਗ ਗਈ ਹੈ। ਜਦੋਂ ਸੋਸ਼ਲ ਮੀਡੀਆ ਅਕਾਊਂਟ ਕਈ ਚੈਨਲਾਂ ਵੱਲੋਂ ਫਰੋਲਿਆ ਗਿਆ ਤਾਂ ਉਸ ਦੇ ਵਿੱਚ ਤੁਸੀਂ ਦੇਖੋ ਕਿ ਕੰਗਣਾ ਰਣੌਤ ਦੀ ਫੋਟੋ ਵਿੱਚ ਪਾਈ ਗਈ ਹੈ, ਜਿਸ ਦੇ ਨਾਲ ਤੁਸੀਂ ਦੇਖੋ ਕੰਗਣਾ ਰਣੌਤ ਦੇ ਨਾਲ ਅਰਚਨਾ ਮਕਵਾਨਾ ਫੋਟੋ ਤਰਵਾਉਂਦੀ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਬੀਜੇਪੀ ਦੇ ਇੱਕ ਆਗੂ ਮਹਿਲਾ ਨਾਲ ਵੀ ਅਰਚਨਾ ਮਕਵਾਨਾ ਦੀ ਫੋਟੋ ਵਾਇਰਲ ਹੋਈ ਹੋਈ ਹੈ। ਇਹ ਪੂਰਾ ਮਾਮਲਾ ਹੈ ਕੀ ਹੈ, ਇਸ ਦੇ ਪਿੱਛੇ ਕਾਫੀ ਤਰ੍ਹਾਂ ਦੇ ਲੋਕਾਂ ਦੇ ਵਿਚਾਰ ਨੇ। ਗੁਜਰਾਤ ਦੀ ਰਹਿਣ ਵਾਲੀ ਅਰਚਨਾ ਮਕਵਾਨਾ ਨੇ ਕਿਉਂ ਹਰਮੰਦਰ ਸਾਹਿਬ, ਦਰਬਾਰ ਸਾਹਿਬ ਹੀ ਚੁਣਿਆ? ਤੇ ਦੂਜੇ ਪਾਸੇ ਦੱਸਿਆ ਇਹ ਵੀ ਜਾ ਰਿਹਾ ਕਿ ਅਰਚਨਾ ਮਕਵਾਨਾ ਜਾਣ ਬੁੱਝ ਕੇ ਮਸ਼ਹੂਰ ਹੋਣ ਵਾਸਤੇ ਉਸਨੇ ਯੋਗਾ ਕੀਤਾ ਦਰਬਾਰ ਸਾਹਿਬ ਦੇ ਵਿੱਚ ਆ ਕੇ। ਜਦੋਂ ਇਸ ਦੀ ਪੂਰੀ ਘੋਖ ਪੜਤਾਲ ਕੀਤੀ ਗਈ ਤਾਂ ਐਸਜੀਪੀਸੀ ਵੱਲੋਂ ਕਿਹਾ ਗਿਆ ਕਿ ਅਰਚਨਾ ਮਕਵਾਨਾ ਨੇ ਕੋਈ ਵੀ ਦਰਬਾਰ ਸਾਹਿਬ ਦੇ ਵਿੱਚ ਆਣ ਕੇ ਮੱਥਾ ਨਹੀਂ ਟੇਕਿਆ, ਕੋਈ ਅਰਦਾਸ ਨਹੀਂ ਕੀਤੀ, ਸਿੱਧਾ ਆਣ ਕੇ ਉਸਨੇ ਜੋ ਯੋਗਾ ਵਾਲੀਆਂ ਫੋਟੋ ਉਤਾਰੀਆਂ ਤੇ ਨਾਲ ਦੀ ਨਾਲ ਉਸ ਜਗ੍ਹਾ ਉੱਤੇ ਵੀਡੀਓ ਬਣਾਈ। ਪਰ ਇੱਕ ਪਾਸੇ ਅਰਚਨਾ ਮਕਵਾਨਾ ਵੀਡੀਓ ਦੇ ਵਿੱਚ ਕਹਿ ਰਹੀ ਹੈ ਕਿ ਮੈਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ ਆਈ ਸੀ, ਕਿ ਮੇਰੀ ਕੋਈ ਇੱਦਾਂ ਦੀ ਅਟੈਂਸ਼ਨ ਨਹੀਂ ਸੀ ਕਿ ਮੈਂ ਇੱਦਾਂ ਦੇ ਮਾਮਲੇ 'ਚ ਇੱਦਾਂ ਧਾਰਮਿਕ ਟੈਂਪਲ ਨੂੰ ਕੋਈ ਠੇਸ ਪਹੁੰਚਾਵਾਂ ਜਾਂ ਸਿੱਖ ਸੰਗਤਾਂ ਦੇ ਹਿਰਦੇ ਨੂੰ ਠੇਸ ਪਹੁੰਚਾਵਾਂ। ਪਰ ਕਿਤੇ ਨਾ ਕਿਤੇ ਅਰਚਨਾ ਮਕਵਾਨਾ ਦਾ ਅਸਲ ਸੱਚ ਹੁਣ ਸਾਹਮਣੇ ਆਇਆ ਹੈ, ਜਦੋਂ ਅਰਚਨਾ ਮਕਵਾਨਾ ਨੇ ਇੱਕ ਹੋਰ ਵੀਡੀਓ ਬਣਾਈ ਹੈ, ਜਿਸ ਦੇ ਵਿੱਚ ਉਸਨੇ ਸਪਸ਼ਟ ਕੀਤਾ ਕਿ ਮੈਨੂੰ ਹੁਣ ਸਿਕਿਉਰਿਟੀ ਮਿਲ ਚੁੱਕੀ ਹੈ, ਮੈਂ ਧੰਨਵਾਦ ਕਰਨੀ ਚਾਹੁੰਦਾ ਚਾਹੁੰਦੀ ਹਾਂ ਪੁਲਿਸ ਦੀ, ਜਿਸ ਨੇ ਮੈਨੂੰ ਸਿਕਿਉਰਿਟੀ ਦਿੱਤੀ ਹੈ, ਕ੍ਰਾਈਮ ਬ੍ਰਾਂਚ ਨੂੰ ਸਿਕਿਉਰਿਟੀ ਦਿੱਤੀ ਹੈ। ਤੁਸੀਂ ਦੇਖੋ ਕਿੰਨੀ ਖੁਸ਼ ਨਜ਼ਰ ਆ ਰਹੀ ਹੈ ਜਦੋਂ ਸਿਕਿਉਰਿਟੀ ਮਿਲਦੀ ਹੈ। ਤਾਂ ਇਹ ਸਾਬਤ ਸਿੱਧਾ ਹੋ ਗਿਆ ਕਿ ਅਰਚਨਾ ਮਕਵਾਨਾ ਹੋਰ ਕੁਝ ਨਹੀਂ ਕਰਨ ਆਈ ਸੀ, ਇੱਕ ਸਿਕਿਉਰਿਟੀ ਦੇ ਚੱਕਰ ਦੇ ਵਿੱਚ ਉਸਨੇ ਆਣ ਕੇ ਦਰਬਾਰ ਸਾਹਿਬ ਵਿੱਚ ਯੋਗਾ ਕੀਤਾ, ਜਾਣਬੁੱਝ ਕੇ ਟਾਰਗੇਟ ਕੀਤਾ ਇੱਕ ਤਰ੍ਹਾਂ ਦਾ ਦਰਬਾਰ ਸਾਹਿਬ ਨੂੰ। ਦਰਬਾਰ ਸਾਹਿਬ ਦੇ ਵਿੱਚ ਆਣ ਕੇ ਉਸਨੇ ਸੋਸ਼ਲ ਮੀਡੀਆ ਉੱਤੇ ਮਸ਼ਹੂਰ ਹੋਣ ਵਾਸਤੇ, ਚੈਨਲਾਂ ਉੱਤੇ ਮਸ਼ਹੂਰੀ ਆਉਣ ਵਾਸਤੇ ਪੂਰਾ ਡਰਾਮਾ ਰਚਿਆ, ਜਿਸ ਤੋਂ ਬਾਅਦ ਹੁਣ ਲੋਕ ਲਗਾਤਾਰ ਅਰਚਨਾ ਮਕਵਾਨਾ ਦੇ ਉੱਤੇ ਕਾਰਵਾਈ ਦੀ ਮੰਗ ਕਰ ਰਹੇ ਸੀ। ਦੂਜੇ ਪਾਸੇ ਐਸਜੀਪੀਸੀ ਵੱਲੋਂ ਹੁਣ ਪੁਲਿਸ ਦੇ ਜਾ ਪੁਲਿਸ ਦੇ ਵਿੱਚ ਜਾ ਕੇ ਸ਼ਿਕਾਇਤ ਦਰਜ ਕਰ ਦਿੱਤੀ ਹੈ ਤੇ ਦੋ ਸੌ ਪਚਾਨਵੇਂ ਧਾਰਾ ਲੱਗ ਚੁੱਕੀ ਹੈ। ਭਾਵੇਂ ਅਰਚਨਾ ਮਕਵਾਨਾ ਨੂੰ ਸਿਕਿਉਰਿਟੀ ਮਿਲ ਚੁੱਕੀ ਹੈ, ਪਰ ਕਿਤੇ ਨਾ ਕਿਤੇ ਹੁਣ ਕਾਰਵਾਈ ਅਦਾਲਤ ਰਾਹੀਂ ਜ਼ਰੂਰ ਹੋਵੇਗੀ। ਗ੍ਰਿਫਤਾਰੀ ਵੀ ਇਸ ਮਾਮਲੇ ਦੇ ਵਿੱਚ ਅਰਚਨਾ ਮਕਵਾਨਾ ਦੀ ਹੋ ਸਕਦੀ ਹੈ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ। ਪਰ ਹੁਣ ਜਿਸ ਤਰੀਕੇ ਨਾਲ ਅਰਚਨਾ ਮਕਵਾਨਾ ਦਾ ਮਾਮਲਾ ਭਖਿਆ, ਪਹਿਲਾਂ ਵੀ ਇਸ ਤਰੀਕੇ ਦਾ ਮਾਮਲਾ ਦਰਬਾਰ ਸਾਹਿਬ ਦੇ ਨਾਲ ਜੁੜਦੇ ਰਹੇ ਨੇ। ਕਿਉਂ ਬਾਰ-ਬਾਰ ਦਰਬਾਰ ਸਾਹਿਬ ਨੂੰ ਹੀ ਟੈਗ ਕੀਤਾ ਜਾਂਦਾ ਹੈ, ਦਰਬਾਰ ਸਾਹਿਬ ਨੂੰ ਹੀ ਇੱਕ ਤਰ੍ਹਾਂ ਦਾ ਜਰੀਆ ਬਣਾਇਆ ਜਾਂਦਾ ਹੈ ਸੋਸ਼ਲ ਮੀਡੀਆ ਉੱਤੇ ਫੋਟੋ ਵਾਇਰਲ ਕਰਨ ਦਾ? ਕਾਫੀ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੁਣ ਲੋਕਾਂ ਨੂੰ ਸਮਝਣੀਆਂ ਪੈਣਗੀਆਂ ਕਿ ਹੁਣ ਦਰਬਾਰ ਸਾਹਿਬ ਦੇ ਉੱਤੇ ਸਖਤੀ ਜ਼ਰੂਰ ਹੋ ਗਈ ਹੈ। ਕੋਈ ਵੀ ਪਰਿਕਰਮਾ ਦੇ ਅੰਦਰ ਵੀਡੀਓ ਜਾਂ ਫਿਰ ਇਸ ਤਰੀਕੇ ਦੀਆਂ ਫੋਟੋਆਂ ਨਹੀਂ ਖਿਚਵਾ ਸਕਦਾ। ਦੂਜੇ ਪਾਸੇ ਐਸਜੀਪੀਸੀ ਵੱਲੋਂ ਵੀ ਜੋ ਦਰਬਾਰ ਸਾਹਿਬ ਦੀ ਸਿਕਿਉਰਿਟੀ ਰੱਖੀ ਹੋਈ ਹੈ, ਜਿਨ੍ਹਾਂ ਦੀ ਸੇਵਾ ਸੀ ਉਸ ਜਗ੍ਹਾ ਉੱਤੇ, ਉਹਦੇ ਵਿੱਚ ਵੀ ਸੇਵਾਦਾਰਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਹੈ। ਦੋ ਤੋਂ ਤਿੰਨ ਜਿਹੜੇ ਸਿਕਿਉਰਿਟੀ ਮੁਲਾਜ਼ਮ ਸੀ, ਉਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ। ਪਰ ਅੱਗੇ ਵਾਸਤੇ ਅਪੀਲ ਕਰਦੇ ਆ, ਜਿੰਨੇ ਵੀ ਹੋਰ ਸਟੇਟ ਦੇ ਲੋਕ ਨੇ, ਤੁਸੀਂ ਨਤਮਸਤਕ ਹੋ, ਮੋਸਟ welcome, ਕੋਈ ਵੀ ਤੁਹਾਨੂੰ ਨਹੀਂ ਰੋਕੇਗਾ। ਦਰਸ਼ਨ ਕਰੋ, ਕੋਈ ਤੁਹਾਨੂੰ ਨਹੀਂ ਰੋਕੇਗਾ। ਸ਼ਾਂਤੀ ਆਂਦੀ ਹੈ ਦਰਬਾਰ ਸਾਹਿਬ ਦੇ ਵਿੱਚ, ਇਹ ਸਭ ਨੂੰ ਪਤਾ ਹੈ। ਪਰ ਜਾਣਬੁੱਝ ਕੇ ਇਦਾਂ ਦੀਆਂ ਹਰਕਤਾਂ ਨਾ ਕਰੋ, ਕਿਉਂਕਿ ਸਿੱਖ ਧਰਮ ਨੂੰ ਬਾਰ-ਬਾਰ ਪਰਖ ਨਾ ਕਰੋ। ਇਸ ਦੇ ਨਾਲ ਕਿਤੇ ਨਾ ਕਿਤੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ, ਜਿਸ ਤੋਂ ਬਾਅਦ ਅਗਰ ਕੋਈ ਇਦਾਂ ਦੀ ਅਣਹੋਣੀ ਘਟਨਾ ਹੋ ਗਈ ਤਾਂ ਉਸ ਤੋਂ ਬਾਅਦ ਫਿਰ ਸੰਗਤਾਂ ਨੂੰ, ਸਿੱਖਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਜਾਣਬੁੱਝ ਕੇ ਉਗਰਵਾਦ ਫੈਲਾ ਰਹੇ ਨੇ, ਅੱਤਵਾਦ ਫੈਲਾ ਰਹੇ ਨੇ। ਤੇ ਇਸ ਤਰੀਕੇ ਦੇ ਟੈਗ ਪੰਜਾਬ ਦੇ ਲੋਕਾਂ ਦੇ ਉੱਤੇ ਲਗਾਏ ਜਾਂਦੇ ਨੇ, ਸਿੱਖਾਂ ਦੇ ਉੱਤੇ ਲਗਾਏ ਜਾਂਦੇ ਨੇ। ਪਰ ਉਸ ਤੋਂ ਪਹਿਲਾਂ ਹੀ ਤੁਸੀਂ ਕਿਉਂ ਇਦਾਂ ਦੀਆਂ ਹਰਕਤਾਂ ਕਰਦੇ ਹੋ ਜਿਸ ਦੇ ਨਾਲ ਕਿ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਣ? ਪਰ ਹੁਣ ਦੇਖਦੇ ਹਾਂ, ਕਾਰਵਾਈ ਵੱਡੀ ਹੋ ਗਈ ਹੈ, ਦੋ ਸੌ ਪਚਾਨਵੇਂ ਧਾਰਾ ਲੱਗ ਚੁੱਕੀ ਹੈ ਅਰਚਨਾ ਮਕਵਾਨਾ ਦੇ ਖਿਲਾਫ। ਪਰ ਹੁਣ ਉਹਦੀ ਕਦੋਂ ਗ੍ਰਿਫਤਾਰੀ ਹੁੰਦੀ ਹੈ ਤੇ ਕੀ ਕਾਰਵਾਈ ਹੁੰਦੀ ਹੈ, ਅੱਗੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਤੁਸੀਂ ਵੀ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਪਹੁੰਚਾਓ ਤੇ ਨਾਲ ਦੀ ਨਾਲ ਆਪਣੇ ਵਿਚਾਰ ਵੀਡੀਓ ਦੇ ਬਾਰੇ ਜ਼ਰੂਰ ਦਿਓ। ਧੰਨਵਾਦ।